ਹਾਂਜੀ, ਹੁਣ ਮੈਂ ਚੱਲੀ ਸੀਗੀ ਨੇਲ ਕਰਾਉਣ, ਥੋੜ੍ਹਾ ਜਿਹਾ ਲੇਟ ਹੀ ਹੋ ਗਈ ਤੇ ਬਸ ਹੁਣ ਜਾਂਦੀ ਹਾਂ। ਹੁਣ ਮੈਂ ਆ ਗਈ ਸੀ ਇੱਥੇ ਨੇਲ ਵਾਲੇ ਤੇ। ਇੱਥੇ ਇੱਕ ਜਾਣੀ ਮੇਰੇ ਤੋਂ ਅੱਗੇ ਹੈਗੇ ਆ। ਮੈਂ 15 ਕੁ ਮਿੰਟ ਪਹਿਲਾਂ ਹੀ ਆ ਗਈ ਸੀ। ਹਾਂਜੀ, ਮੈਂ ਕਰਵਾ ਲਏ ਨੇਲ ਆਰਟਸ। ਮੈਂ ਤਾਂ ਇੱਦਾਂ ਦੇ ਕਰਵਾਏ ਫਿੱਕਾ ਜਿਹਾ ਕਲਰ, ਕਿਉਂਕਿ ਰੈਸਟੋਰੈਂਟ ਦੇ ਕੰਮ 'ਤੇ ਜ਼ਿਆਦਾ ਨਹੀਂ ਮੈਂ ਡਾਰਕ ਕਰਵਾ ਸਕਦੀ। ਤੇ ਇਹ ਕੋਈ ਭੈਣ ਜੇ ਕੋਈ ਨੇਲ ਆਰਟਸ ਦਾ ਕੰਮ ਜਿਹਨੇ ਆਉਣਾ ਤੇ ਸਿੱਖ ਕੇ ਆ ਸਕਦੀ ਤਾਂ ਬਹੁਤ ਵਧੀਆ, ਕਿਉਂਕਿ ਇਹ ਕੰਮ ਇੱਧਰ ਬਹੁਤ ਚੱਲਦਾ ਵਾ, ਤਕਰੀਬਨ ਸਾਰੇ ਕਰਾਉਂਦੇ ਆ। ਤੇ ਜਿੱਥੋਂ ਮੈਂ ਕਰਵਾਉਂਦੀ ਹਾਂ, ਇਹਦੀ ਵਾਰੀ ਨਹੀਂ ਆਉਂਦੀ ਗੀ, ਅਪੁਆਇੰਟਮੈਂਟ ਮਸਾਂ ਮਿਲਦੀ ਆ, ਪਹਿਲਾਂ ਹੀ ਬੁੱਕ ਕਰਵਾਉਣੀ ਪੈਂਦੀ ਆ। ਹੁਣ ਵੀ ਮੈਂ ਮਹੀਨੇ ਦੀ ਪਹਿਲਾਂ ਹੀ ਕਰਵਾਤੀ ਆ। ਤੇ ਇੱਦਾਂ ਦੇ ਕਰਵਾਏ ਆ। ਨਾ ਮੈਂ ਜ਼ਿਆਦਾ ਲੰਬੇ ਕਰਵਾ ਸਕਦੀ ਹਾਂ, ਕਿਉਂਕਿ ਰੈਸਟੋਰੈਂਟ ਦੇ ਕੰਮ 'ਤੇ ਜਿੱਦਾਂ ਦੇ ਹੈਗੇ ਉੱਦਾਂ ਹੀ ਬਸ ਥੋੜ੍ਹਾ ਕਲਰ ਹੀ ਲਵਾਉਂਦੀ ਹੁੰਦੀ ਹਾਂ। ਹੁਣ ਮੈਂ ਨੇਲ ਕਰਾ ਕੇ ਇੱਧਰ ਆ ਗਈ ਸੀਗੀ ਬਾਹਰ ਤੇ, ਤੇ ਹੁਣ ਮੈਂ ਪੀਣ ਲੱਗੀ ਹਾਂ, ਕਾਫੀ ਪੀਣੀ ਆ, ਨਾਲ ਕੁਛ ਖਾਂਦੀ ਹਾਂ ਫਿਰ, ਕਿਉਂਕਿ ਅਸੀਂ ਉੱਧਰ ਜਾਣਾ ਸੀਗਾ ਨਵੇਂ ਘਰੇ, ਜਿੱਥੇ ਮਿਸਤਰੀ ਲੱਗਾ ਵਾ, ਤੇ ਇਹ ਇੱਧਰ ਹੀ ਫਿਰ ਆ ਜਾਣਗੇ ਕੰਮ ਤੋਂ, ਫਿਰ ਚਲੇ ਚੱਲਾਂਗੇ। ਮੈਂ ਕਿਹਾ ਹੁਣ ਫਿਰ ਮੈਂ ਘਰੇ ਜਾਊਂਗੀ, ਫਿਰ ਉੱਧਰੋਂ ਫੇਰ ਆਉਣਾ ਪਊਗਾ, ਫਿਰ ਹੁਣ ਇੱਥੋਂ ਇਕੱਠੇ ਚੱਲ ਵੜਾਂਗੇ। ਤੇ ਨਾਲੇ ਵਧੀਆ ਧੁੱਪ ਸੀਗੀ, ਮੈਂ ਕਿਹਾ ਚਲੋ ਨਾਲ 10 ਮਿੰਟ ਧੁੱਪ ਸੇਕ ਲੈਂਦੇ ਹਾਂ। ਅੱਜ ਮੌਸਮ ਸੋਹਣਾ ਵਾ, ਹਵਾ ਹੁਵਾ ਨਹੀਂ ਚੱਲਦੀ। ਹੁਣ ਆ ਗਈ ਹੈ ਜੀ ਮੇਰੀ ਕਾਫੀ ਨਹੀਂ ਨਾਲ। ਹਾਂਜੀ, ਬਸ ਹੁਣ ਇਹ ਵੀ ਤੁਰ ਪਏ ਆਉਂਦੇ ਆ, ਫੋਨ ਆ ਗਿਆ ਸੀਗਾ ਤੇ ਮੈਂ ਵੀ ਹੁਣ ਆ ਗਈ ਸੀਗੀ। ਹੁਣ ਮੈਂ ਕਿਹਾ ਚਲੋ ਮੈਂ ਉੱਧਰ ਚਲੀ ਜਾਂਦੀ, ਉੱਧਰ ਨੂੰ ਆ ਜਾਣਗੇ। ਨਾਲੇ ਓਨਾ ਚਿਰ ਆਪਾਂ ਚੈਂਤਰੋ ਦੀ ਇੱਥੇ video ਬਣਾਉਂਦੇ ਆ। ਕ੍ਰਿਸਮਸ ਦਾ ਕਰਕੇ ਇਤਾਲੀਆਂ ਦਾ ਇੱਥੇ ਬਸ ਹੁਣ ਤਿਆਰੀ ਕਰੀ ਜਾਂਦੇ ਆ, ਲਾਈਟਾਂ ਲੂਟਾਂ ਲਾਈ ਜਾਂਦੇ ਆ। ਆਹ ਟਰੀ ਬਣਾਇਆ ਵਾ, ਇਹ ਸ਼ਾਮ ਨੂੰ ਵੇਖਾਂਗੇ, ਟਾਈਮ ਲੱਗਾ ਤਾਂ। ਅੱਜ ਛੁੱਟੀ, ਉਦੋਂ ਤੱਕ ਉਹ ਦੂਜੇ ਵੀ ਸਾਰੇ ਕੰਮ ਤੋਂ ਆ ਜਾਣਗੇ, ਫਿਰ ਵੇਖਾਂਗੇ ਸ਼ਾਇਦ ਇਹ ਸ਼ਾਮ ਨੂੰ ਜੇ ਜਗਣ ਲੱਗ ਗਿਆ ਹੋਇਆ ਤਾਂ। ਆਹ ਸਾਰੇ ਉੱਪਰ ਲਾਈਟਿੰਗ ਗਲੀਆਂ ਗਲੀਆਂ ਵਿੱਚ ਸਾਰੇ ਲਾਈ ਜਾਂਦੇ ਆ। ਬਹੁਤ ਵੱਡਾ ਟਰੀ ਬਣਾਇਆ, ਮੈਨੂੰ ਲੱਗਦਾ ਸ਼ਾਇਦ ਹਜੇ ਨਹੀਂ ਜਗਾਇਆ ਹੋਣਾ ਇਹਨਾਂ ਨੇ, ਤਿਆਰੀ ਕਰੀ ਜਾਂਦੇ। ਵੇਖਾਂਗੇ ਸ਼ਾਮ ਨੂੰ ਆ ਕੇ।
ਹਾਂਜੀ, ਹੁਣ ਅਸੀਂ ਚੱਲੇ ਆਂ ਪੀਜ਼ਾ ਲੈਣ, ਹਰਸ਼ਾਨ, ਮਹਿਕ ਤੇ ਮੈਂ। ਮਹਿਕ ਆ ਗਈ ਸੀਗੀ। ਅੱਜ ਇਹਨਾਂ ਦੇ ਪਾਪਾ ਹੈ ਨਹੀਂ ਗੇ, ਉਹ ਕਿਸੇ ਕੰਮ ਲਈ ਬਾਹਰ ਗਏ ਹੋਏ ਆ। ਬੱਚੇ ਕਹਿੰਦੇ ਪੀਜ਼ਾ ਖਾਣਾ ਵਾ। ਮੈਂ ਕਿਹਾ ਚਲੋ ਆਪਾਂ ਚੱਲਦੇ ਆਂ ਲੈਣ।
ਚਾਬੀ ਹੈ ਮਾਂ?
ਹੈਗੀ, ਹੈਗੀ, ਹੈਗੀ।
Thank you.
ਆ ਬਾਰੀ, ਬਾਰੀ ਢਾਈ ਦੀ।
ਤੇ ਐਂ ਦੇਖ ਰਹੀ ਸੀ ਮੇਰੇ ਨਾਲ।
ਮੈਂ ਨਹੀਂ ਦੇਖਿਆ।
ਸ਼ਾਨਾ, ਸ਼ਾਨਾ ਕਨੈਕਟਰ ਆ। ਸੈਂਟਰ ਵਾਲੀ ਗੇੜਾ ਕੱਢ ਆਵਾਂਗੇ ਮੈਂ।
ਚਲੋ।
ਆ ਗਏ ਪੀਜ਼ੇ ਵਾਲਿਆਂ ਦੇ। ਇੱਧਰ ਆ, ਸ਼ਾਨਾ ਹੀ ਜਾਏਗਾ। ਮੈਂ ਨਹੀਂ ਉਤਰੂੰਗੀ ਕਿਉਂਕਿ ਮੈਂ ਉੱਦਾਂ ਹੀ ਆ ਗਈ ਸੀਗੀ, ਘਰੇ ਬੈਠੀ ਹਾਂ ਜਿਵੇਂ।
ਇੱਕ ਕੋਕਾ ਕੋਲਾ ਵੀ ਲਈ।
ਪੈਸੇ ਫੜਾ ਤੇ। ਲਾਡੋ ਚੱਲੀ ਆ ਲੈਣ। ਆ ਗਈ ਸ਼ਾਨੀ।
ਜਾਓ।
ਕੀ ਕਿਹਾ ਸੀ ਮੈਂ, ਦੱਸੀ?
ਕੀ?
ਲਾ ਦਿੰਦੇ ਆ ਟਾਈਮ, ਮੈਨੂੰ ਵੀ ਪਤਾ।
ਬਹੁਤ ਵਧੀਆ ਟਾਈਮ ਤੇ ਆ ਗਿਆ।
ਤੇ ਉਹਨੂੰ ਤਾਂ ਕੱਢਣਾ ਪਿਆ।